ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ YouTube channel ਤੇ। ਤੇ ਅੱਜ ਆਪਾਂ ਕਰਾਂਗੇ ਸਫ਼ਰ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਜੀ, ਤੇ ਦਿਨ ਦੂਜਾ। ਤੇ ਪੰਜ ਵਜੇ ਦਾ ਸਮਾਂ ਦਿੱਤਾ ਸੀਗਾ ਕਿ ਗੱਡੀ ਵਾਲੇ ਨੂੰ ਕਿ ਪੰਜ ਵਜੇ ਸੁਬਾਹ ਚੱਲਾਂਗੇ, ਪਰ ਪੰਜ ਵੱਜਣ 'ਚ ਜਿਹੜੇ ਪੰਜ ਕੁ ਮਿੰਟ ਹੀ ਰਹਿ ਗਏ ਨੇ। ਤੇ ਹਾਲੇ ਟੇਕਣਾ ਗਾ ਮੱਥਾ ਦਰਬਾਰ ਸਾਹਿਬ, ਤੇ ਫਿਰ ਉਸ ਤੋਂ ਬਾਅਦ ਪੀਣੀ ਆ ਚਾਹ। ਤੇ ਮੁੰਡੇ ਵੈ ਹੋ ਗਏ ਵੈਸੇ ਤਾਂ ਰੈਡੀ ਸ਼ੈਡੀ, ਅੱਧੇ ਕੁ ਰਹਿ ਗਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮੁੰਡਿਓ, ਉਹ ਤੁਹਾਨੂੰ ਟਾਈਮ ਦੀ ਲੱਗਦਾ, ਮੈਨੂੰ ਲੱਗਦਾ ਫੇਰ ਕਦਰ ਹੈ ਨਹੀਂ
ਅਸੀਂ ਤਾਂ ਬਈ ਆ ਗਏ।
ਹੈ। ਉਹਨਾਂ ਨੇ ਬਾਅਦ ਚੋਂ ਫੇਰ ਮੇਰੇ ਹਿਸਾਬ ਨਾਲ ਅੱਜ ਟੈਂਪੂ ਟਰੈਵਲ ਜੀ ਲੰਘ ਗਏ ਨਹੀਂ ਆਪਣੇ ਕੋਲੇ ਜਿਹੜੀ ਗੱਡੀ ਕਰਾਈ ਆ।
ਬਾਅਦ ਚ ਤੁਸੀਂ ਐਂ ਖੜ ਕੇ ਵੇਖਣਾ ਭਾਜੀ, ਅੱਖਾਂ ਸਾਹਮਣੇ ਦੀ ਟੈਂਪੂ ਟਰੈਵਲ ਵੀ ਲੱਗ ਗਈ ਭਾਜੀ।
ਹਾਂ, ਬਾਅਦ ਚੋਂ ਅੱਖਾਂ ਸਾਹਮਣੇ ਲੰਘਦਾ ਹੁੰਦਾ ਬੱਬੀ ਹੈ। ਮੈਂ ਕਿਹਾ ਉਹੀ ਗੱਲ ਫੇਰ ਹੋਣੀ ਅੱਜ,
ਮੇਰਾ ਕਸੂਰ ਨਹੀਂ ਕੱਢ ਸਕਦੇ।
ਇਹ ਨਹੀਂ ਪਤਾ ਹੁਣ ਕਿਹਦਾ ਕਸੂਰ ਆ ਸਾਰਾ ਬਾਈ, ਸਾਡੇ ਦਾ ਨਿਕਲਣਾ ਜੇ ਨਿਕਲਿਆ ਕਸੂਰ।
ਕੋਈ ਪਤਾ ਨਹੀਂ ਐਂਡ ਤੇ ਫੇਰ ਤੇਰਾ ਕਸੂਰ ਨਿਕਲਿਆ ਵੇ। ਲੋਈ ਗੱਡੀ ਆ ਗਈ ਆਪਣੀ। ਆ ਬਾਈ ਡਰਾਈਵਰ ਲੋਏ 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 ਹੈ, ਰੱਖੋ ਓਵਰ ਸਮਾਨ ਕਰਾਂ ਉੱਪਰ ਗੱਡੀ ਦੇ। ਲੋ ਜੀ, ਯਾਤਰਾ ਕਰਨ ਲੱਗੇ ਸ਼ੁਰੂ।
ਜੈਕਾਰਾ ਗਜਾਵੇ, ਨਿਹਾਲ ਆ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਲਓ ਜੀ, ਯਾਤਰਾ ਕਰ ਦਿੱਤੀ ਆਪਾਂ ਸ਼ੁਰੂ
ਰਿਸ਼ੀਕੇਸ਼ ਤੋਂ ਗੁਰੂ ਗੋਬਿੰਦ ਘਾਟ ਤੱਕ
ਗੋਬਿੰਦ ਧਾਮ ਤੱਕ, ਘਾਟ ਤੱਕ। ਭਾਜੀ ਥੋੜਾ ਜਿਹਾ ਕਨਫਿਊਜ਼ ਆ
ਯਾਤਰਾ ਕਰਨੀ ਸੀ ਸਵੇਰ ਪੰਜ ਵਜੇ ਸਟਾਰਟ, ਤੇ ਕਿੰਨੇ ਵੱਜ ਗਏ? ਛੇ।
ਪੂਰੇ ਬੰਦੇ, ਇੱਕ ਘੰਟਾ ਲੇਟ ਆ।
ਇਹ ਮੁੰਡੇ ਟਾਈਮ ਤੇ ਨਹੀਂ ਪਹੁੰਚ।
ਇਹਨਾਂ ਨੇ ਤੁਹਾਨੂੰ ਦੱਸਿਆ ਵੀ ਗੱਡੀ ਲਗਾ ਲੈਣੀ ਸੀ, ਇਹਦਾ ਬਾਈ ਚੰਗਾ ਜਿਹਨੇ ਰੋਕ ਲਈ। ਹਾਂ, ਨਹੀਂ ਤੇ ਇਹਨਾਂ ਨੇ ਕਹਿਣਾ ਸੀ, ਆਹ ਗਈ ਆ ਗਈ, ਉਹ ਹੋਣੀ ਸੀ।
ਕਈ ਅਸੀਂ ਵੀ ਹੋ ਗਈ ਹੋ ਗਈ ਹੋ ਗਈ ਹੋ ਜਾਣੀ ਸੀ। ਆਰਟੀਓ ਵਾਲਿਆਂ ਨੇ ਰੋਕ ਲਿਆ ਸੀਗਾ ਜੀ।
ਤੇ ਬਾਬਾ ਜੀ ਨੇ ਕਹਿੰਦੇ
ਹਾਂਜੀ, ਬਾਬਾ ਜੀ ਨਾਲ ਆ, ਜਿੰਨਾ ਟਾਈਮ ਉਹਨਾਂ ਟਾਈਮ ਕੋਈ ਚੱਕਰ ਨਹੀਂ। ਬਾਬਾ ਜੀ ਕੀ ਕਹਿੰਦੇ?
ਚੱਕਰ ਹੀ ਕੋਈ ਨਹੀਂ, ਕਹਿੰਦੇ ਚਲੇ ਜਾਓ।
ਚੱਕਰ ਹੀ ਕੋਈ ਨਹੀਂ, ਕਰੋ ਯਾਤਰਾ।
ਲਿਆਓ ਬਾਬਾ,
ਕਰੋ ਯਾਤਰਾ।
ਹਾਂ ਠੀਕ ਹੈ ਜੀ।
ਲਿਆਓ ਬਾਬਾ ਜੀ।
ਹਾਂ ਜੀ।
ਉਹ ਤੁਸੀਂ ਲੱਗਦਾ ਜਿੱਥੇ ਵੀ ਜਾਓਗੇ ਮੇਰੇ ਹਿਸਾਬ ਨਾਲ ਸੂਰਜ ਕਢਾ ਦਿਆ ਕਰਨਾ, ਤੇ ਹੁਣ ਇਧਰ ਪਹਾੜਾਂ 'ਚ ਵੀ ਕਢਾਤਾ ਸੂਰਜ।
ਪਿੰਡ ਆਪਣੇ ਮੀਂਹ ਪੈ ਗਿਆ ਵਧੀਆ।
ਵੇਖ ਲੋ ਲੈ, ਇੱਥੇ ਕਢਾਤਾ ਨਾ ਸੂਰਜ, ਇੱਥੇ ਵੀ ਤੁਸੀਂ ਪਹਾੜਾਂ 'ਚ ਵੀ ਨਹੀਂ ਟਲੇ।
ਸ਼ੁਰੂ ਹੀ ਕੀਤਾ ਹੈ ਤਾਂ ਆਈ ਆਪਾਂ ਪਤਾ ਨਹੀਂ ਇੱਕੀ ਕਿਲੋਮੀਟਰ ਹੀ ਕੱਢਿਆ।
ਹਲੇ ਦਾ ਸਫ਼ਰ ਸ਼ੁਰੂ ਕੀਤਾ ਸੀ, ਪਰ ਥੋੜਾ ਜਿਹਾ ਬੰਦੇ ਸੈੱਟ ਨਹੀਂ।
ਚਲੋ ਆਜੋ ਫਿਰ ਚੱਲ ਕੇ ਫੋਟੋ ਖਿੱਚੋ। ਸੂਰਜ ਜਿਹੜਾ ਔਗਦਾ ਦੀਂਦਾ ਨਾ।
ਇਹ ਲੈ ਖੀਚ ਫੋਟੋ। ਓਏ ਉਹਦਾ ਵੈਸੇ ਬਾਈ ਦਾ ਬਹਾਨਾ ਸੀਗਾ ਤੈਨੂੰ ਉਠਾਉਣਾ ਹੀ ਸ਼ੁਰਾ, ਮੂਹਰੇ ਬਹਿਣਾ ਸੀ ਬਾਈ ਨੇ।
ਇਹ ਬਾਬਾ ਨਾਨਕ ਵਾਲਾ ਕੰਮ ਹੋਇਆ ਇਹਦਾ।
ਉਹਦਾ ਜਾਣ ਕੇ ਸਕੀਮ ਲਾ ਗਿਆ ਬਾਈ।
ਚਲੋ ਕੋਈ ਨਾ, ਬਾਬਾ ਨਾਨਕ ਤੈਨੂੰ ਭਾਈ
ਬਾਈ ਕਹਿੰਦਾ ਮੈਂ ਵੀ ਵਿਊ ਵੇਖਣਾ ਮੂਹਰੇ ਬਹਿ ਕੇ।
ਜਾਣੇ ਪਕੌੜਿਆਂ ਨੂੰ ਉਡੀਕਦੇ ਆ।
ਹਾਂ, ਉਹਦੀ ਡੀਕ ਚਾ ਸਾਰੇ ਜਣੇ।
ਪਕੌੜੇ।
ਮੈਂ ਡਿੱਗੀ ਦਾ ਪਹਿਲਾਂ ਜਾਂਦੇ, ਪਕੌੜੇ ਖਾ ਕੇ ਤਾਂ ਬਸ ਫਿਰ।
ਚਾਹ ਪੀਤੀ ਤੇ ਦੇਗ ਖਾਧੀ ਆ, ਸਰੀਰ 'ਚ ਬਣਿਆ ਨਹੀਂ ਹਲੇ।
ਆ ਜਾਓ ਵੀ ਮੁੰਡਿਓ, ਛਕੋ ਪਕੌੜੇ ਹੀ ਛਕੋ ਪਕੌੜੇ, ਆ ਜਾਓ। ਆਇਆ ਵੀ ਪਕੌੜੇ ਛਕ ਲਾ।
ਬਾਬਾ ਭਗਤ ਸਿੰਘ ਕੋਰੜ ਬਰਨਾਲਾ ਉਹਨਾਂ ਦੇ ਵੱਲੋਂ ਤੇ ਸਮੂਹ ਸੰਗਤਾਂ ਦੇ ਵੱਲੋਂ ਲੰਗਰ ਆਉਂਦਾ ਚਾਹ ਤੇ ਪਕੌੜਿਆਂ ਦਾ। ਸੁਬਾਹ ਜਾਂਦੇ ਜਰੂਰ ਛਕ ਕੇ ਜਾਇਓ, ਬੜਾ ਵਧੀਆ ਪ੍ਰਬੰਧ ਆ, ਬੜੇ ਵਧੀਆ ਪਕਵਾਨ ਜਿਹੜੇ ਛਕਾਏ ਜਾਂਦੇ ਆ।
ਹੂੰ
ਤੇ ਬਾਬਾ ਜੀ ਇੱਥੇ ਸੇਵਾ ਕਰਦੇ। ਬਾਬਾ ਜੀ ਕੀ ਨਾਮ ਤੁਹਾਡਾ?
ਸਾਡਾ ਬਲਵੰਤ ਸਿੰਘ ਰਾਏਕੋਟ।
ਹਾਂਜੀ, ਬਾਬਾ ਜੀ ਕਹਿੰਦੇ ਤੀਹ
ਬਲਵੰਤ ਸਿੰਘ ਰਾਏਕੋਟ ਤੋਂ ਹੀ।
ਚਾਲੀ ਸਾਹਿਬ
ਪੈਂਤੀ ਤੀਹ ਪੈਂਤੀ ਸਾਲ ਹੋ ਗਏ, ਹਰ ਇੱਕ ਸਾਲ ਇਹ ਇੱਥੇ ਲੰਗਰ ਲਾਉਂਦੇ ਆ ਚਾਹ ਪਕੌੜਿਆਂ ਦਾ।
ਹਾਂਜੀ, ਬਾਬਾ ਜੀ ਇਹਨਾਂ ਦੀ ਸੇਵਾ ਸਫਲ ਕਰੇ।
ਹਾਂਜੀ, ਇਹ ਇਹ ਲੰਗਰ ਉਦੋਂ ਤੱਕ ਚੱਲਣਾ ਜਦੋਂ ਤੱਕ ਯਾਤਰਾ ਆ ਗਈ, ਉਸ ਤੋਂ ਵੀ ਪੰਜ ਦਿਨ ਵੱਧ ਚੱਲੂਗਾ ਕਹਿੰਦੇ।
ਯਾਤਰਾ ਸ਼ੁਰੂ ਹਾਂਜੀ।
ਹਾਂਜੀ, ਦਸ ਅਕਤੂਬਰ ਤੱਕ ਯਾਤਰਾ ਤੇ ਚੱਲੂਗਾ ਇਹ ਲੰਗਰ ਪੰਦਰਾਂ ਤੱਕ ਚੱਲੂਗਾ ਜੀ, ਹਰ ਸਾਲ ਚੱਲ।
ਪੰਦਰਾਂ ਤੱਕ ਲੰਗਰ ਹਰ ਸਾਲ।
ਲੈ ਖਾਦੇ ਆ ਗਈ ਐਨਰਜੀ ਹੁਣ।
ਆ ਗਈ, ਆ ਗਏ।
ਆਵਾਜ਼ ਦੋ ਬੁਲਾਓ ਕਰੀ ਫਿਰ ਜਗਾਰਾ। ਓ ਯਾਰ ਬਾਈ ਜਗਾਰਾ ਲਾਓ ਯਾਰ।
ਸਤਿ ਸ੍ਰੀ ਅਕਾਲ।
ਆ ਠੀਕ ਆ, ਹੁਣ ਲੱਗਦਾ ਪਤਾ ਲੱਗੂਗਾ।
ਪਕੌੜੇ ਖਾਦੇ ਬਰਨਾਲੇ ਵਾਲੇ।
ਕਿਵੇਂ ਰਿੱਕੀ ਫਿਲਮ ਨਹੀਂ ਵੇਖਿਆ?
ਹੋਰ ਬਾਈ ਸਹੀ ਗੱਲ ਆ।
ਹੁਣ ਵੇਖ ਲੈ,
ਹਾਂ, ਸਵਾਦ ਆਉਂਦਾ ਬਾਈ ਓਏ।
ਸਵਾਦ ਆਉਂਦਾ ਬਾ।
ਸਵਾਦ ਆ, ਆਨੰਦ ਹੀ ਆਈ ਜਾਂਦਾ ਵੇਖਦੇ।
ਠੀਕ ਆ, ਹਲੇ ਤਾਂ ਪੰਜਾਹ ਸੱਠ ਕਿਲੋਮੀਟਰ ਵਾਟ ਆਏ ਆ ਤੇ ਬੰਦੇ ਡਾਊਨ ਪਈ ਜਾਂਦੇ ਆ। ਇੱਕ ਉਹ ਤੇ ਇੱਕ ਉਹ ਵੇਲੇ ਐਡੀਆਂ ਵਾਸੀਆਂ।
ਆ ਅਸਰ ਘਟ ਗਿਆ।
ਚਾਹ ਦਾ ਮੁੱਕ ਵੀ ਗਿਆ ਸਰ ਮਿੰਟਾਂ ਜੀ।
ਹਾਂ, ਇੱਧਰ ਬਾਈ ਨੂੰ ਸੋਈ ਜਾਂਦੇ ਸਾਰੇ।
ਹੁਣ ਕੀ ਭਾਲਦੇ ਤੁਸੀਂ? ਠੰਡਾ
ਠੰਡਾ ਭਾਜੀ, ਕੋਕ ਭਾਜੀ।
ਤੋਤੇ ਗੋਲਾ ਪਾਲੋਗੇ।
ਬਾਈ ਜੀ ਕੀ ਕਹਿੰਦਾ? ਲੈਮਨ ਦਾ ਪੀਣਾ,
ਹਾਂ, ਰਿੱਕੀ ਕਹਿੰਦਾ ਲੈਂਦਾ ਵੀ ਨਾ
ਲੈਮਨ ਦਾ ਪੀਣਾ। ਹਾਂ, ਇਹ ਕਹਿੰਦਾ ਉੱਤੇ ਥੱਲੇ ਹੁੰਦਾ ਕੰਮ।
ਪਿਉਨੇ ਆ ਪਿਉਨੇ ਆ ਤੁਹਾਨੂੰ, ਰੋਕ ਜੋ ਕਰਾ ਕਰ ਦੋ ਮੁੰਡੇ ਸੈੱਟ ਪਿਆ ਕੇ ਕੋਕੀਨ ਨੂੰ। ਓ ਬਾਈ ਤੁਰਤਰੇ ਦੇ ਦੇ।
ਚੀਅਰਸ।
ਭਾਗੀਰਥੀ, ਗੰ ਅਲਕਨੰਦਾ ਤੇ ਇਹਨਾਂ ਦੇ ਸੁਮੇਲ ਤੋਂ ਬਣੀ ਗੰਗਾ ਨਦੀ।
ਓ ਭਾਈ ਹੈਗਾ ਆ ਮੇਰਾ ਵੀਰ, ਹਾਂ ਹੂੰ ਕਰ, ਸਾਨੂੰ ਡਰ ਲੱਗਣ ਡਿਆ ਈ।
ਹੁਣ ਤਾਂ ਇਹ ਨੂਨੂ ਪਿਆਇਆ ਤੈਨੂੰ।
ਇਹਨੂੰ ਪਿਆ ਬਾਈ ਮੇਰਾ ਵੀਰ ਕੱਢ ਹੈਗਾ ਆ ਉਧਰ, ਦੱਸ ਸਹੀ ਆ ਮੈਂ ਘਰੇ।
Welcome to Srinagar. ਚਾਰ ਸਾਢੇ ਚਾਰ ਘੰਟੇ ਸਫ਼ਰ ਤੋਂ ਬਾਅਦ ਪਹੁੰਚ ਗਿਆ ਜੀ ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਆਇਓ ਵੀ ਛਕ ਲਓ ਪ੍ਰਸ਼ਾਦਾ ਮੁੰਡਿਓ। ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਸਕੈਨਰ ਲੱਗ ਗਿਆ ਨਾਲ। ਬਾਬਾ ਜੀ ਪ੍ਰਸ਼ਾਦਾ ਆਪਾਂ ਛਕ ਲਿਆ ਤੇ ਹੁਣ ਆਉਂਦਾ ਆਨੰਦ ਬੈਠ ਕੇ ਇੱਥੇ ਪੂਰਾ।
ਆਨੰਦ ਪੂਰਾ ਆ, ਸਕੂਨ
ਵਿਊ ਵੇਖੋ ਜੀ।
ਹਾਂਜੀ
ਸਕੂਨ ਵੀਰੇ, ਸਕੂਨ
ਮਿਲਦਾ ਪੂਰਾ।
ਹਾਂਜੀ ਹਾਂਜੀ, ਹਜੇ ਤਾਂ ਕਹਿੰਦੇ ਹੋਰ ਅੱਗੇ ਅੱਗੇ
ਪੂਰਾ ਪੂਰਾ।
ਕਰੋ ਚੈੱਕ ਵਿਊ।
ਦੇਖੋ,
ਅੱਗੇ ਤਾਂ ਇਦੋਂ ਵੀ।
ਕੁਦਰਤ ਦੇ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ।
ਹਾਂ ਚਲੋ ਬੈਠੋ ਕਰਾਂ ਜਲਦੀ, ਉਹ ਕਹਿੰਦਾ ਲੇਟ ਆਉਂਦੀ ਬਹੁਤ ਜ਼ਿਆਦਾ। ਬਹਿ ਜਾਓ ਬਹਿ ਜਾਓ। ਆਹਾਂ ਐਨਕਾਂ ਠੀਕ ਆ।
ਭਾਜੀ ਓਏ ਉੱਠੋ ਕਰੋ, ਮੂਹਰੇ ਵੇਖੋ
ਪਹੁੰਚ ਗਏ, ਪਹੁੰਚ ਗਏ,
ਉੱਠੋ ਸ਼ੁਰੂ।
ਭਾਜੀ, ਮੂਹਰੇ ਵੇਖੋ, ਬਾਈ ਨੂੰ ਸੁਣਾਓਗੇ ਯਾਰ।
ਪਹੁੰਚ ਗਏ ਯਾਰ, ਪਹੁੰਚ ਗਏ।
ਓਏ ਡਰਾਈਵਰ ਸਮਾਉਂਗੇ ਤੁਸੀਂ?
ਮੇਰਾ ਵੀਰ ਓਏ ਸੋਰਾ ਉੱਠ।
ਬੈਟਰੀਆਂ ਲੋ ਹੋਈਆਂ ਪਈਆਂ ਸਾਰਿਆਂ ਦੀਆਂ।
ਆ ਤਿੰਨ ਦੀਵੇ ਜਗਦੇ ਆ, ਆ ਤਿੰਨ ਦੀਵੇ ਜਗਦੇ ਆ।
ਮੇਰਾ ਵੀਰ ਦੋ ਵੱਜਿਆ ਪਿਆ ਵਾ ਫਿਰ। ਇਹ ਤਾਂ ਹੁਣ ਪਤਾ ਹੀ
ਤਿੰਨ ਹੀ ਜਾਗਦੇ ਆ,
ਹਾਂ,
ਮਾਲਕ ਦੀ ਕਿਰਪਾ ਮਾਲਕ
ਬਾਕੀ ਬੈਟਰੀਆਂ ਲੋ ਆ ਸਾਰਿਆਂ ਦੀਆਂ ਹੋ ਗਈਆਂ।
ਡਰਾਈਵਰ ਸਹੀ ਹੈ ਸਾਨੂੰ ਵਧੀਆ
ਕਿੰਨੇ ਘੰਟੇ ਹੋ ਗਏ?
ਬਾਬਾ ਜੀ।
ਛੇ ਵਜੇ ਤੁਰੇ ਸੀ, ਇੱਕ ਵੱਜ ਗਿਆ ਤੇ ਲਾ ਲਓ ਸੱਤ ਘੰਟੇ ਹੋ ਗਏ ਆ।
ਸੱਤ ਘੰਟੇ ਹੋ ਗਏ।
ਤੇ ਹਜੇ ਬਾਈ ਕਹਿੰਦਾ ਤਿੰਨ ਘੰਟੇ
ਹਲੇ ਲੱਗ ਗਏ ਨੇ ਆ ਦੋ ਤਿੰਨ ਘੰਟੇ ਹੋਰ ਲੱਗ ਗਏ ਨੇ। ਓਏ ਬੋਬੀ ਧੌਣ ਜੀ ਆਏ ਹੈਲਦੀ, ਜਿਵੇਂ ਸਪਰਿੰਗ ਪਾਏ ਹੁੰਦੇ ਆ, ਜਿਵੇਂ ਸਪਰਿੰਗ ਨਹੀਂ ਪਾਏ ਹੁੰਦੇ ਧੌਣ ਚ।
ਹੈਗਾ ਹੈਗਾ
ਉੱਠ ਵੀ। ਉਹ ਗਾਂ ਪੁਲਿਸ ਪੁਲਿਸ ਵਾਲੇ ਆ ਗਏ, ਉਹਨਾਂ ਨੇ ਕਹਿਣਾ ਲਾਸ਼ਾਂ ਲਈ ਜਾਂਦਾ ਬਾਈ।
ਸਿੱਧੇ ਵੇ ਕੌਣ ਨਹੀਂ ਪਤਾ ਕਿੱਥੇ ਆ, ਕੋਈ ਆਨੰਦ ਨਹੀਂ, ਕੁਝ ਨਹੀਂ ਪਤਾ ਬਾਈਆਂ ਨੂੰ।
ਦਸ ਕਿਲੋਮੀਟਰ ਵਾਟ ਰਹਿ ਗਈ ਹੈ ਜੀ ਗੋਬਿੰਦ ਘਾਟ।
ਰਾਮ ਜੀ ਨਾਲ ਗਈ ਅੱਗੇ ਜ਼ਿਆਦਾ
ਇਹ ਆ ਬਾਈ ਆ ਬਾਈ ਨੇ ਕੀ ਖੋਜ ਕੀਤੀ ਆ?
ਬਾਈ ਕਹਿੰਦਾ ਕਾਲਾ ਤੇਲ ਡੁੱਲਿਆ ਉਧਰੋਂ, ਕਹਿੰਦਾ
ਉਹ ਪਹਾੜਾਂ ਤੇ ਵਿਖਾ, ਕਹਿੰਦੇ ਕਾਲਾ ਤੇਲ ਆ ਕੀਤਾ।
ਪੜ
ਇੱਕ ਵਾਰੀ ਤਾੜੀ ਲਾ ਦੋ ਬਾਈ ਦੇ ਲਈ। ਵਾਹ ਜੀ ਵਾਹ,
What a view sir ਜੀ।
ਬਾਬੇ ਸਿਰ ਹੀ ਹੈਗਾ।
ਜੀ ਜੰਨਤ ਹੀ ਇੱਥੇ ਆ, ਘੁੰਮਣ ਜ਼ਰੂਰ ਆਓ ਪਹਾੜਾਂ 'ਚ। ਜਿਹਨੇ ਕਿਤੇ ਜਿਉਂਦੇ ਜੀ ਸਵਰਗ ਦੇਖਣਾ, ਤੇ ਹਜੇ ਸਵਰਗ ਤਾਂ ਹੋਰ ਅੱਗੇ ਆ।
ਸਾਢੇ ਨੌ ਘੰਟਿਆਂ ਦੇ ਸਫ਼ਰ ਤੋਂ ਬਾਅਦ ਪਹੁੰਚ ਗਏ ਆ ਜੀ ਗੋਬਿੰਦ ਘਾਟ। ਚਲੋ ਮੁੰਡਿਓ, ਲੈ ਲਿਆ ਕਮਰਾ ਫਿਰ, ਚਲੋ। ਕਮਰੇ ਲੈ ਲਈ ਦੋ, ਇੱਕ ਆਹ ਕਮਰਾ ਗਾ ਤੇ ਇੱਕ ਇੱਧਰ ਨਾਲ ਆਈ ਕਮਰਾ, ਚੋਬਰ ਇੱਧਰ ਅੱਧੇ, ਇੱਕ ਆਹ ਕਮਰਾ। ਲਾ ਤਾਂ ਆਉਂਦੇ ਸਾਰੀ ਪੱਗਾਂ। ਸੋਟੀਆਂ ਲੈ ਲਈਆਂ ਮੁੰਡਿਆਂ ਨੇ ਕੱਲ ਦੀ ਯਾਤਰਾ ਵਾਸਤੇ, ਪੈਦਲ ਯਾਤਰਾ ਕਰਨੀ ਨਾ ਕੱਲ ਤੋਂ ਸਟਾਰਟ।
ਢਾਈ ਸੌ ਲੈ ਲਓ ਯਾਰ, ਢਾਈ ਸੌ ਲੈ ਲਓ,
ਐ ਸਹੀ ਸੀ ਲਵਾ ਲਾ ਬਾਬਾ ਜੀ,
ਢਾਈ ਸੌ ਜੀ।
ਢਾਈ ਸੌ।
ਕਿੱਟ ਦਾ ਸੌਦਾ ਹੋ ਰਿਹਾ।
ਗੱਲ ਤਾਂ ਠੀਕ ਆ।
ਗੁਰਦੁਆਰਾ ਸਾਹਿਬ ਤੋਂ ਬਾਹਰਲਾ ਦ੍ਰਿਸ਼,
ਐ ਕਹਿੰਦੇ ਠੰਡੀ ਠੰਡੀ ਹਵਾ ਚੱਲਦੀ ਆ, ਨਜ਼ਾਰੇ।
ਠੰਡੀ ਠੰਡੀ ਹਵਾ ਪੂਰੀ।
ਕੇ ਜਾਓ, ਨਜ਼ਾਰੇ ਦੇਖਣੇ ਆ।
ਜੀ ਅੱਜ ਦਾ ਇਹ ਸਫ਼ਰ ਜਿਹੜਾ ਕਾਫੀ ਲੰਮਾ ਸੀਗਾ, ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਜੀ। ਇਹ ਮਤਲਬ ਕਿ ਇਹ ਬਣ ਜਾਂਦਾ ਰਸਤਾ ਜਿਹੜਾ ਦੋ ਸੌ ਸੱਤਰ ਪਝੱਤਰ ਕਿਲੋਮੀਟਰ ਵਾਟ, ਤੇ ਸਾਨੂੰ ਲੱਗਿਆ ਟਾਈਮ ਜੀ ਨੌ ਸਾਢੇ ਨੌ ਘੰਟੇ ਲੱਗ ਗਏ ਸੀਗੇ। ਰਾਹ 'ਚ ਰੁਕਦੇ ਵੀ ਆਏ ਤੇ ਬਾਕੀ ਥੋੜ੍ਹੀ ਪ੍ਰੋਬਲਮ ਹੋ ਗਈ ਸੀ ਮੁੰਡਿਆਂ ਨੂੰ। ਤੇ ਬਾਕੀ ਨਾ ਇੱਕ ਮੈਡੀਸਨ ਜ਼ਰੂਰ ਰੱਖਿਓ ਕੋਲ ਨਾਲ। ਜੇ ਬਾਕੀ ਸਾਰਾ ਇੰਜੋਏ ਕਰਦੇ ਵਧੀਆ ਰਿਹਾ ਸਫ਼ਰ। ਇਹ ਵਲੋਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਕੱਲ੍ਹ ਨੂੰ ਕਰਾਂਗੇ ਪੈਦਲ ਯਾਤਰਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜੀ। ਜੇ ਵਲੋਗ ਵਧੀਆ ਲੱਗਦੇ ਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਕਿਵੇਂ ਦੱਸ ਦਿਓ ਕਿੱਦਾਂ ਦਾ ਲੱਗਦੇ ਆ। ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ ਸਾਰਿਆਂ ਦਾ ਜੀ।